ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਮੁਕੱਦਸ ਗੋਦ ਦੇ ਅੰਦਰ ਸੁਭਾਇਮਾਨ ਗੁਰੂ ਕੇ ਸਵਾਰੇ ਸਤਸੰਗੀ ਜਨ, ਸੱਚੇ ਪਾਤਸ਼ਾਹ ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਆਪ ਜੀ ਰੋਜ਼ਾਨਾ ਦੇ ਤਰ੍ਹਾਂ ਗੁਰਦਰਬਾਰ ਦੇ ਅੰਦਰ ਜੁੜ ਕੇ ਹਾਜ਼ਰੀਆਂ ਭਰ ਰਹੇ ਹੋ। ਚੱਲ ਰਹੀ ਲੜੀਵਾਰ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ ਜੀ। ਫਤਿਹ ਦੀ ਸਾਂਝ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚਾਰ ਅਧੀਨ ਸ਼ਬਦ ਗੌੜੀ ਰਾਗ ਦੇ ਅੰਦਰ ਦਰਜ ਭਗਤ ਕਬੀਰ ਸਾਹਿਬ ਜੀ ਦੇ ਸ਼ਬਦਾਂ ਦੇ ਵਿੱਚੋਂ 64 ਨੰਬਰ ਸ਼ਬਦ ਹੈ। ਰਹਾਉ ਵਾਲਾ ਪਦਾ ਹੈ, ਰਾਮ ਰਸ ਪੀਆ ਰੇ, ਜਿਹ ਰਸ ਬਿਸਰ ਗਏ ਰਸ ਹੋਰ। ਇੱਕ ਰਾਮ ਰਸ ਦਾ ਜ਼ਿਕਰ ਕੀਤਾ ਤੇ ਦੂਜੇ ਬਾਕੀ ਰਸ। ਜਦੋਂ ਦਾ ਪਰਮਾਤਮਾ ਦਾ ਨਾਮ ਰਸ ਜੀਵਨ ਦੇ ਵਿੱਚ ਆਇਆ ਹੈ, ਉਦੋਂ ਦੇ ਬਾਕੀ ਜਿਹੜੇ ਰਸ ਨੇ ਉਹ ਵਿਸਰ ਗਏ। ਵਿਸਰਨ ਦਾ ਅਰਥ ਭਾਵ ਬਣਦਾ ਹੈ ਇਸ ਪੱਧਰ ਤੇ ਜੀਵਨ ਦੇ ਵਿੱਚੋਂ ਉਹ ਚੀਜ਼ ਭੁੱਲ ਜਾਣੀ ਜਿਹਦਾ ਮੁੜ ਕੇ ਯਾਦ ਆਣਾ ਹੀ ਮੁਸ਼ਕਲ ਹੈ, ਉਹਨੂੰ ਕਹਿੰਦੇ ਵਿਸਰ ਜਾਣਾ। ਇੱਕ ਹੁੰਦਾ ਭੁੱਲਣਾ, ਭੁੱਲੀ ਚੀਜ਼ ਨੂੰ ਤੁਸੀਂ ਯਾਦ ਕਰ ਸਕਦੇ ਹੋ, ਪਰ ਜਿਹੜੀ ਚੀਜ਼ ਵਿਸਰ ਹੀ ਜਾਵੇ ਉਹਨੂੰ ਵਾਪਸ ਚੇਤੇ ਦੇ ਵਿੱਚ ਲੈ ਕੇ ਆਉਣਾ ਬਹੁਤ ਮੁਸ਼ਕਲ ਹੈ। ਸਾਹਿਬ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਜਿਨ੍ਹਾਂ ਦੇ ਜੀਵਨ ਦੇ ਵਿੱਚ ਨਾਮ ਰਸ ਆ ਗਿਆ। ਹੁਣ ਰਸ ਕੀ ਹੈ? ਕਿਸੇ ਚੀਜ਼ ਨੂੰ ਭੋਗਣਾ, ਤੇ ਭੋਗਣ ਦਾ ਭਾਵ ਵਿਕਾਰ ਹੀ ਨਹੀਂ ਹੈ। ਕੋਈ ਪਦਾਰਥ ਤੁਸੀਂ ਖਾ ਰਹੇ ਹੋ, ਉਹਨੂੰ ਤੁਸੀਂ ਭੋਗ ਰਹੇ ਹੋ। ਮੰਨ ਲਓ ਮਿੱਠਾ ਖਾ ਰਹੇ ਹਾਂ, ਤੇ ਮਿੱਠਾ ਜਦੋਂ ਅਸੀਂ ਖਾ ਰਹੇ ਹਾਂ ਤੇ ਮਿੱਠੇ ਨੂੰ ਭੋਗ ਰਹੇ ਹਾਂ। ਜੇ ਉਸ ਚੀਜ਼ ਨੂੰ ਇੱਕ ਲਿਮਿਟ ਦੇ ਵਿੱਚ ਰੱਖਿਆ ਜਾਵੇ ਤੇ ਠੀਕ ਹੈ, ਔਰ ਇਹ ਸੁਭਾਵਿਕ ਹੈ, ਇਹ ਇੱਕ ਕੁਦਰਤ ਦਾ ਨਿਜ਼ਮ ਹੈ ਜਿਹੜਾ ਬਾਣੀ ਨੇ ਬਿਆਨ ਕੀਤਾ ਹੈ। ਜੇ ਭੋਗ ਲੱਗਣਗੇ ਤੇ ਰੋਗ ਵੀ ਲੱਗਣਗੇ। ਜੀਵਨ ਨੂੰ ਜੇ ਅਸੀਂ ਰਸ ਹੰਢਾਵਾਂਗੇ ਤੇ ਉਹਨਾਂ ਰਸਾਂ ਦੇ ਵਿੱਚੋਂ ਰੋਗ ਵੀ ਸਾਡੇ ਜੀਵਨ ਨੂੰ ਲੱਗਣਗੇ। ਇੱਕ ਪਰਮਾਤਮਾ ਦਾ ਨਾਮ ਰਸ ਹੈ, ਜਿਸ ਰਸ ਦੇ ਨਾਲ ਜੁੜਿਆਂ ਜੀਵਨ ਦੀ ਤ੍ਰਿਪਤੀ ਹੋ ਜਾਂਦੀ ਹੈ। ਅਸੀਂ ਪਰਸੋਂ ਜਦੋਂ ਗੁਰੂ ਅਮਰਦਾਸ ਸਾਹਿਬ ਪਿਤਾ ਮਹਾਰਾਜ ਜੀ ਦੀ ਬਾਣੀ ਦਾ ਜ਼ਿਕਰ ਕਰ ਰਹੇ ਸੀ, ਉੱਥੇ ਸਾਹਿਬ ਨੇ ਸਾਨੂੰ ਇਹ ਹਲੂਣਾ ਦਿੰਦਿਆਂ ਹੋਇਆਂ ਆਪਣੀ ਰਸਨਾ ਨੂੰ ਸੰਬੋਧਨ ਹੁੰਦਿਆਂ ਸਾਨੂੰ ਸਮਝਾਇਆ, ਇਹ ਰਸਨਾ ਤੂੰ ਅਨਰਸ ਰਾਚ ਰਹੀ। ਉਹ ਅਨਰਸ ਕਿਹੜੇ ਨੇ? ਜਿੱਥੇ ਇਹਨਾਂ ਦਾ ਜ਼ਿਕਰ ਕੀਤਾ ਹੈ ਵੀ ਜਿਹੜੇ ਰਸ ਵਿਸਰ ਗਏ ਉਹਨਾਂ ਨੂੰ ਅਨਰਸ ਕਿਹਾ ਹੈ। ਸਾਹਿਬ ਨੇ ਜ਼ਿਕਰ ਕੀਤਾ, ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ।
ਬਾਕੀ ਦੁਨੀਆ ਦੇ ਸਾਰੇ ਰਸ ਵੀ ਤੈਨੂੰ ਮਿਲ ਜਾਣਗੇ ਨਾ, ਉਹਦੇ ਨਾਲ ਤੇਰੀ ਤ੍ਰਿਪਤੀ ਨਹੀਂ ਹੋਏਗੀ, ਤੂੰ ਰੱਜੇਗਾ ਨਹੀਂ। ਕਿਉਂ? ਕਿਉਂਕਿ ਦੁਨੀਆ ਦੇ ਜਿਹੜੇ ਰਸ ਨੇ ਨਾ, ਉਹ ਥੋੜੇ ਸਮੇਂ ਦੇ ਨੇ। ਦੁਨੀਆ ਦੀ ਕੋਈ ਵੀ ਚੀਜ਼ ਹੈ ਨਾ, ਕਿਸੇ ਵੀ ਚੀਜ਼ ਦਾ ਸਵਾਦ ਹੈ, ਸਕੂਨ ਹੈ, ਉਹ ਸਦਾ ਥਿਰ ਨਹੀਂ ਹੈ। ਮੰਨ ਲਓ ਕੋਈ ਪਦਾਰਥ ਤੁਸੀਂ ਖਾ ਰਹੇ ਹੋ, ਤੁਸੀਂ ਕਹੋ ਵੀ ਇਹ ਚੀਜ਼ ਮੈਨੂੰ ਖਾਣ ਦੇ ਵਿੱਚ ਬਹੁਤ ਵਧੀਆ ਲੱਗਦੀ ਹੈ ਜੀ, ਬਹੁਤ ਸਵਾਦ ਲੱਗਦੀ ਹੈ ਮੈਨੂੰ, ਪਰ ਉਹਦਾ ਸਵਾਦ ਕਦੋਂ ਤੱਕ ਹੈ? ਜਦੋਂ ਤੱਕ ਉਹਨੂੰ ਤੁਸੀਂ ਆਪਣੀ ਜ਼ੁਬਾਨ ਤੇ ਰੱਖਿਆ ਹੋਇਆ। ਜਦੋਂ ਅਸੀਂ ਪ੍ਰਸ਼ਾਦਾ ਛਕ ਕੇ ਉਹਨੂੰ ਖਾ ਕੇ ਹਟੇ ਤੇ ਬੰਦਾ ਕਹਿੰਦਾ ਸਵਾਦ ਸੀ, ਹੈ ਨਹੀਂ, ਚਲਿਆ ਗਿਆ। ਕੋਈ ਵੀ ਚੀਜ਼ ਹੈ, ਉਹਦਾ ਸਵਾਦ ਕੁਝ ਸਮੇਂ ਦਾ ਹੈ। ਤੁਸੀਂ ਗੱਡੀ ਲਈ, ਪਹਿਲਾਂ ਬੜਾ ਸਵਾਦ, ਪਰ ਜਿੱਦਾਂ ਹੀ ਤੁਸੀਂ ਗੱਡੀ ਦੇ ਵਿੱਚੋਂ ਸਾਰੀ ਸਾਰੀ ਜ਼ਿੰਦਗੀ ਤਾਂ ਉਹਦੇ 'ਚ ਨਹੀਂ ਨਾ ਕੱਟ ਸਕਦੇ। ਬੜਾ ਸ਼ੌਂਕ ਸੀ, ਬੜਾ ਸਵਾਦ, ਬੜਾ ਚਾਅ ਸੀ, ਪਰ ਜਦੋਂ ਲਈ, ਜਿੱਦਾਂ ਹੀ ਤੁਸੀਂ ਇਹਦੇ ਵਿੱਚੋਂ ਬਾਹਰ ਨਿਕਲੇ, ਵਧੀਆ ਹੈ, ਉਹਦਾ ਸਵਾਦ ਸਦਾ ਥਿਰ ਨਹੀਂ ਹੈ। ਦੁਨੀਆ ਦਾ ਕੋਈ ਵੀ ਰਸ ਹੈ ਜਿਹਨੂੰ ਅਸੀਂ ਸਾਡਾ ਸਰੀਰ ਸਾਡਾ ਅੰਦਰ ਭੋਗਣਾ ਚਾਹੁੰਦਾ ਆ, ਉਹਦਾ ਸੁੱਖ ਸਦੀਵ ਕਲਾ ਨਹੀਂ ਰਹੇਗਾ। ਇਹਨੂੰ ਸਾਹਿਬ ਨੇ ਕਿਹਾ ਸੀ ਵੀ ਦੁਨੀਆ ਦੇ ਰਸਾਂ ਦੇ ਵਿੱਚੋਂ ਬਾਹਰ ਨਿਕਲ ਕੇ ਇੱਕ ਰਸ ਹੈ ਜਿਹਦਾ ਸਵਾਦ ਜੀਵਨ ਦੇ ਵਿੱਚ ਇੱਕ ਵਾਰ ਆ ਗਿਆ, ਇੱਕ ਵਾਰ ਭਰਪੂਰ ਹੋ ਗਿਆ, ਉਹ ਸਵਾਦ ਜੀਵਨ ਦੇ ਵਿੱਚੋਂ ਕਦੇ ਨਹੀਂ ਜਾਂਦਾ। ਸਾਹਿਬ ਦੀ ਬਾਣੀ ਦਾ ਜ਼ਿਕਰ ਮਹਾਰਾਜ ਕਹਿੰਦੇ, ਬਿਖੈ ਬਨ ਫੀਕਾ ਤਿਆਗ ਰੀ ਸਖੀਏ। ਜਿਸ ਜ਼ਹਿਰ ਦੇ ਵਿੱਚੋਂ, ਜਿਹੜੀ ਬੇਨਤੀ ਆਪਾਂ ਪਹਿਲਾਂ ਕਰ ਰਹੇ ਸੀ ਉਹਨੂੰ ਸਮਝ ਲਈਏ ਵੀ ਜਿਹੜੇ ਜਿਹੜੇ ਵੀ ਭੋਗ ਤੂੰ ਸਰੀਰ ਦੇ ਸੁੱਖ ਨੂੰ ਮੁੱਖ ਰੱਖਦਿਆਂ ਹੋਇਆਂ ਭੋਗ ਰਿਹਾ, ਜਿਹੜੇ ਵੀ ਪਦਾਰਥਾਂ ਨੂੰ ਤੂੰ ਸਰੀਰ ਦੇ ਐਸ਼ ਆਰਾਮ ਦੇ ਰਸ ਦੇ ਵਾਸਤੇ ਕਰ ਰਿਹਾ ਨਾ, ਇਹਨਾਂ ਨੇ ਇੱਕ ਦਿਨ ਦੁਖੀ ਕਰਨਾ। ਸਰੀਰ ਦਾ ਰਸ ਇੱਕ ਲਿਮਿਟ ਤੱਕ ਠੀਕ ਹੈ। ਜਦੋਂ ਸਰੀਰ ਦੇ ਕਿਸੇ ਵੀ ਰਸ ਦੇ ਵਾਸਤੇ ਇਨਸਾਨ ਜ਼ੋਰ ਦਿੰਦਾ ਨਾ, ਜ਼ਿਆਦਾ ਉਸ ਪਾਸੇ ਜੁੜ ਜਾਂਦਾ ਹੈ, ਤੇ ਉਹਦਾ ਸਾਈਡ ਇਫੈਕਟ ਬੜਾ ਵੱਡਾ ਪੈਂਦਾ ਹੈ, ਉਹਦਾ ਰੋਗ ਲੱਗਦਾ ਹੈ ਸਰੀਰ ਨੂੰ। ਸਾਹਿਬ ਨੇ ਤਾਂ ਸਾਨੂੰ ਦੁਨੀਆ ਦੇ ਰਸਾਂ ਦੇ ਵਿੱਚੋਂ ਕੱਢ ਕੇ ਨਾ, ਰਸ ਕੀ ਹੈ ਵੀ ਇੱਕ ਤੇ ਹੈ ਵੀ ਹਰ ਚੀਜ਼ ਦੇ ਨਾਲ ਲਿਮਿਟ ਦੇ ਨਾਲ ਜੁੜੇ ਰਹਿਣਾ, ਉਹ ਚੀਜ਼ ਕਦੇ ਵੀ ਤੁਹਾਨੂੰ ਤੰਗ ਨਹੀਂ ਕਰੇਗੀ। ਪਰ ਜਦੋਂ ਹਰ ਚੀਜ਼ ਦੇ ਨਾਲ ਤੁਸੀਂ ਜੁੜ ਜਾਈਏ ਵੀ ਬਸ ਇਹੀ ਸਾਰਾ ਕੁਝ ਹੈ, ਤੇ ਉਹ ਤੇ ਤੁਹਾਨੂੰ ਖਾਣ ਵਾਲੀ ਰੋਟੀ ਵੀ ਤੰਗ ਕਰ ਸਕਦੀ ਹੈ। ਬਾਕੀ ਪਦਾਰਥ ਤੇ ਬਹੁਤ ਵੱਡੀ ਗੱਲ ਹੈ ਨਾ ਜੀ। ਜੇ ਅਸੀਂ ਹੁਣ ਪ੍ਰਸ਼ਾਦਾ ਸਾਡੀ ਜ਼ਿੰਦਗੀ ਦਾ ਅੰਗ ਹੈ, ਅਸੀਂ ਉਹਨੂੰ ਛਕਣਾ ਹੈ, ਜ਼ਿੰਦਗੀ ਜੀਣੀ ਹੈ ਤੇ ਪ੍ਰਸ਼ਾਦਾ ਛਕਣਾ ਪਏਗਾ। ਪਰ ਜੇ ਸਾਰੀ ਜ਼ਿੰਦਗੀ ਬੰਦਾ ਹੁਣ ਪ੍ਰਸ਼ਾਦੇ ਦੇ ਵਾਸਤੇ ਲਾ ਦੇ, ਸਾਰਾ ਕੁਝ ਉਹਦੇ ਹੁਣ ਜ਼ਿੰਦਗੀ ਦਾ ਇਹ ਵੀ ਹਰ ਚੀਜ਼ ਦੇ ਵਿੱਚੋਂ ਅਸੀਂ ਉਹਨੂੰ ਸਵਾਦ ਹੀ ਬਣਾ ਲਏ ਵੀ ਸਵਾਦ ਹੀ ਸਾਰਾ ਕੁਝ ਹੋਵੇ ਬਸ। ਤੁਸੀਂ ਵੇਖੋ, ਇਹ ਵੀ ਮੈਂ ਬੇਨਤੀ ਮਾਫੀ ਮੰਗ ਕੇ ਤੁਹਾਡੇ ਚਰਨਾਂ ਦੇ ਵਿੱਚ ਮੈਂ ਕਰ ਦਵਾਂ ਵੀ ਅਸੀਂ ਜਦੋਂ ਗੁਰਦੁਆਰਾ ਸਾਹਿਬ ਆ ਰਹੇ ਹਾਂ ਤੇ ਗੁਰਦੁਆਰਾ ਸਾਹਿਬ ਵੀ ਮਨ ਦੇ ਵਿੱਚ ਇਹੀ ਸਵਾਦ ਰੱਖਦੇ ਹੋਏ ਆ ਰਹੇ ਹਾਂ ਵੀ ਸਾਨੂੰ ਕਿਸੇ ਚੀਜ਼ ਦੇ ਵਿੱਚ ਕੁਝ ਚੀਜ਼ ਹੋਵੇ ਨਾ ਹੋਵੇ, ਪਰ ਸਾਨੂੰ ਲੰਗਰ ਸਵਾਦ ਮਿਲਣਾ ਚਾਹੀਦਾ। ਹੁਣ ਇੱਥੇ ਆ ਕੇ ਵੀ ਸਰੀਰ ਦਾ ਰਸ ਅਸੀਂ ਵੇਖ ਰਹੇ ਹਾਂ। ਜਾਣ ਲੱਗਿਆਂ ਸਾਨੂੰ ਸਾਡੇ ਜਿਹੜੀ ਗੱਲ ਆਪਾਂ ਕੱਲ ਪਰਸੋਂ ਦੇ ਦੀਵਾਨ ਦੇ ਵਿੱਚ ਆਤਮਾ ਦੀ ਖੁਰਾਕ ਦੀ ਗੱਲ ਕੀਤੀ ਸੀ, ਉਧਰ ਸਾਡਾ ਧਿਆਨ ਨਹੀਂ ਗਿਆ। ਗੁਰਦੁਆਰਾ ਸਾਹਿਬ ਆ ਕੇ ਵੀ ਬੜੀ ਵਾਰ ਅਸੀਂ ਸਰੀਰ ਦੇ ਰਸ ਨੂੰ ਹੀ ਭੋਗਿਆ ਵੀ ਐਡਾ ਵੱਡਾ ਪ੍ਰਬੰਧ ਕੀਤਾ, ਸਾਰਾ ਕੁਝ ਪ੍ਰਬੰਧ ਕਰਕੇ ਸਾਰਾ ਕੁਝ ਬਣਾਇਆ ਵੀ ਸੰਗਤ ਆਈ, ਸੰਗਤ ਜੁੜੇ। ਮੇਰੇ ਵਰਗਾ ਜਾਣ ਲੱਗਿਆ ਬੰਦਾ ਕਹਿ ਗਿਆ ਬਾਕੀ ਤੇ ਸਾਰਾ ਕੁਝ ਵਧੀਆ ਸੀ, ਖੀਰ ਦੇ ਵਿੱਚ ਮਿੱਠਾ ਥੋੜਾ ਜਿਹਾ ਹੋਰ ਪਾ ਲੈਣਾ ਸੀ, ਬਾਕੀ ਕੋਈ ਕਮੀ ਨਹੀਂ ਸੀ, ਖੀਰ ਦੇ ਵਿੱਚ ਮਿੱਠਾ ਘੱਟ ਸੀ, ਦਾਲ ਥੋੜੀ ਜਿਹੀ ਕੱਚੀ ਰਹਿ ਗਈ, ਪ੍ਰਸ਼ਾਦੇ ਇੱਕ ਪਾਸੇ ਤੋਂ ਠੀਕ ਸੀ, ਦੂਜੇ ਪਾਸੇ ਤੋਂ ਕੱਚੇ ਸੀ। ਸਾਰੀ ਜ਼ਿੰਦਗੀ ਤੂੰ ਘਰ ਦੇ ਵਿੱਚ ਰੱਜ ਕੇ ਮਿੱਠਾ ਖਾ, ਤੈਨੂੰ ਰੋਕਣਾ ਕਿਸੇ ਨੇ? ਆਪਣੇ ਘਰ ਦੇ ਵਿੱਚ ਬਹਿ ਕੇ ਪ੍ਰਸ਼ਾਦੇ ਪਕਾਉਣ ਦੀ ਜਗ੍ਹਾ ਤੂੰ ਸਾੜ ਸਾੜ ਕੇ ਖਾ, ਤੈਨੂੰ ਰੋਕਣਾ ਕਿਸੇ ਨੇ? ਇੱਥੇ ਤੂੰ ਇਹ ਸਵਾਦ ਤੇ ਲੈਣ ਨਹੀਂ ਆਇਆ ਸੀ ਨਾ। ਹੁਣ ਅਸੀਂ ਉਸ ਚੀਜ਼ ਦੇ ਵਿੱਚੋਂ ਵੀ ਰਸ ਵੇਖ ਰਹੇ ਹਾਂ। ਇਹਨਾਂ ਰਸਾਂ ਦੇ ਵਿੱਚੋਂ ਮਹਾਰਾਜ ਨੇ ਜਿਹਦੇ ਅਸਲ ਦੇ ਵਿੱਚ ਨਾਮ ਰਸ ਜਿਹਦੀ ਸੁਰਤ ਨੂੰ ਲੱਗ ਜਾਏ ਨਾ, ਉਹ ਸਰੀਰ ਦੇ ਪ੍ਰਸ਼ਾਦੇ ਦੇ ਰਸ, ਇਹਨਾਂ ਰਸਾਂ ਵੱਲ ਬਹੁਤਾ ਧਿਆਨ ਨਹੀਂ ਦਿੰਦਾ। ਬਾਬਾ ਫਰੀਦ ਸਾਹਿਬ ਦੀ ਜੀਵਨ ਦੀ ਘਟਨਾ ਇੱਕ ਦਿਨ ਅਸੀਂ ਸਾਂਝੀ ਕੀਤੀ ਸੀ। ਬਾਬਾ ਫਰੀਦ ਸਾਹਿਬ ਨੇ ਆਪਣੇ ਜੀਵਨ ਦੇ ਅੰਦਰ ਇਸ ਗੱਲ ਦਾ ਜ਼ਿਕਰ ਕੀਤਾ। ਉਹ ਘਟਨਾ ਮੈਂ ਦੁਬਾਰਾ ਨਹੀਂ ਦੁਹਰਾਣੀ, ਸਿਰਫ ਉਹਦੇ ਵਿੱਚੋਂ ਇੱਕ ਸੇਧ ਲੈ ਕੇ ਆਪਾਂ ਅਗਲੀ ਗੱਲ ਸਮਝਣੀ। ਬਾਬਾ ਫਰੀਦ ਸਾਹਿਬ ਕਹਿੰਦੇ ਦੁਨੀਆ ਦੀ ਹਰ ਚੀਜ਼ ਮਿੱਠੀ ਹੋ ਸਕਦੀ ਹੈ, ਦੁੱਧ ਵੀ ਮਿੱਠਾ ਹੈ, ਸ਼ੱਕਰ ਵੀ ਮਿੱਠੀ ਹੈ, ਮਿਸਰੀ ਵੀ ਮਿੱਠੀ ਹੈ, ਹਰ ਚੀਜ਼ ਮਿੱਠੀ ਹੈ, ਪਰ ਜਿਹੜਾ ਸਵਾਦ ਬੰਦਗੀ ਦੇ ਵਿੱਚੋਂ ਆਉਂਦਾ ਹੈ ਨਾ, ਜਿਹੜਾ ਸਵਾਦ ਇਬਾਦਤ ਦੇ ਵਿੱਚੋਂ ਆਉਂਦਾ ਹੈ, ਜਿਹੜਾ ਸਵਾਦ ਗੁਰੂ ਕੀ ਬਾਣੀ ਦੇ ਵਿੱਚੋਂ ਆਉਂਦਾ ਹੈ, ਉਹ ਕਿਤੇ ਨਹੀਂ ਆਏਗਾ। ਇਹ ਬਾਬਾ ਫਰੀਦ ਸਾਹਿਬ ਦੇ ਬਚਨ ਨੇ ਵੀ ਜਿਸ ਦਿਨ ਮਾਂ ਨੇ ਇੱਕ ਚਣਕ ਲਾਈ ਵੀ ਰੱਬ ਦੀ ਇਬਾਦਤ ਕਰੇਗਾ ਤੇ ਤੈਨੂੰ ਸ਼ੱਕਰ ਮਿਲੇਗੀ, ਉਹ ਸਿਰਫ ਇੱਕ ਚਿਣਕ ਸੀ, ਜਾਗ ਸੀ, ਲੱਗ ਗਈ, ਸੁਰਤ ਜੁੜ ਗਈ। ਮਾਂ ਨੇ ਪੁੱਛਿਆ ਵੀ ਸਵਾਦ ਆਇਆ? ਕਹਿੰਦੇ ਅੱਜ ਤੱਕ ਸ਼ੱਕਰ ਦਾ ਸਵਾਦ ਸੀ। ਔਰ ਇਹ ਬੜੀ ਵੱਡੀ ਇੱਕ ਬਖਸ਼ਿਸ਼ ਹੁੰਦੀ ਹੈ, ਗੁਰੂ ਕਿਰਪਾ ਕਰੇ ਕਿ ਕੋਈ ਦਿਨ ਇਦਾਂ ਦਾ ਬਣਦਾ ਜਿਸ ਦਿਨ ਸੁਰਤ ਜੁੜ ਜਾਏ। ਪਾਠ ਤੇ ਅਸੀਂ ਰੋਜ਼ ਹੀ ਕਰਦੇ ਹਾਂ, ਪਰ ਕਿਸੇ ਦਿਨ ਪਾਠ ਹੋ ਜਾਂਦਾ ਹੈ। ਸੰਗਤ ਅਸੀਂ ਰੋਜ਼ ਹੀ ਕਰਦੇ ਹਾਂ, ਪਰ ਕਿਸੇ ਦਿਨ ਸੰਗਤ ਹੋ ਜਾਂਦੀ ਹੈ। ਔਰ ਜਿਸ ਦਿਨ ਪਾਠ ਹੋ ਜਾਏ ਨਾ, ਉਸ ਦਿਨ ਮਨ ਘੋੜੇ ਤੇ ਸਵਾਰ ਰਹਿੰਦਾ, ਸਾਰਾ ਦਿਨ ਜੀਵਨ ਦੇ ਵਿੱਚ ਐਂ ਲੱਗਦਾ ਵੀ ਅੱਜ ਸਵਾਦ ਹੀ ਆ ਗਿਆ। ਕਰਦੇ ਤੇ ਰੋਜ਼ ਹੀ ਆ ਗੁਰਦੁਆਰਾ। ਔਰ ਮੈਂ ਇਹ ਗੱਲ ਕੱਲੀ ਪਾਠ ਦੇ ਵਾਸਤੇ ਨਹੀਂ, ਜਦੋਂ ਮਹਾਰਾਜ ਦੀ ਹਜ਼ੂਰੀ 'ਚ ਬੈਠ ਕੇ ਮੈਂ ਇੱਥੇ ਬੇਨਤੀ ਕਰਾਂ, ਕਈ ਵਾਰ ਕਥਾ ਦੇ ਵਿੱਚ ਵੀ ਇਦਾਂ ਵਾਪਰਦਾ।
ਅਸੀਂ ਰੋਜ਼ ਜੁੜਦੇ ਹਾਂ, ਰੋਜ਼ ਕਰਦੇ ਹਾਂ, ਗੁਰੂ ਕਿਰਪਾ ਕਰੇ, ਪਰ ਬੜੀ ਵਾਰ ਅਸੀਂ ਕਰਦੇ ਹਾਂ ਤੇ ਬੜੀ ਵਾਰ ਹੋ ਜਾਂਦੀ ਹੈ। ਔਰ ਜਿਸ ਦਿਨ ਹੋ ਜਾਂਦੀ ਹੈ, ਉਸ ਦਿਨ ਕਰਨ ਦਾ ਤੇ ਸੁਣਨ ਦਾ ਵੱਖਰਾ ਹੀ ਇੱਕ ਚਸਕਾ ਹੁੰਦਾ ਹੈ। ਇਹ ਰਸ ਹੈ। ਹੁਣ ਇਸ ਰਸ ਦੇ ਸਾਹਮਣੇ ਦੁਨੀਆ ਦੀ ਜਿਹੜੀ ਮਰਜ਼ੀ ਸ਼ੈ ਤੁਸੀਂ ਰੱਖ ਦਿਓ ਨਾ, ਸਭ ਫਿੱਕੀ ਹੈ। ਇਹਨੂੰ ਬਾਬਾ ਫਰੀਦ ਸਾਹਿਬ ਨੇ ਕਿਹਾ, ਫਰੀਦਾ ਸ਼ੱਕਰ ਖੰਡ ਨਿਵਾਤ, ਨਿਵਾਤ ਕਹਿੰਦੇ ਮਿਸ਼ਰੀ ਨੂੰ, ਗੁੜ, ਮਾਖਿਓ ਮਾਝਾ ਦੁੱਧ, ਸੱਬੇ ਵਸਤੂ ਮਿੱਠੀਆਂ, ਰੱਬ ਨਾ ਪੁੱਜਣ ਤੁਧ। ਵੀ ਇਹ ਮਿੱਠੀਆਂ ਹੋ ਸਕਦੀਆਂ ਨੇ, ਪਰ ਜੇ ਕੋਈ ਮੇਰੇ ਸਾਹਮਣੇ ਇਹ ਰੱਖ ਕੇ ਕਹੇ ਵੀ ਰੱਬ ਦਾ ਨਾਮ ਮਿੱਠਾ ਕਿ ਸ਼ੱਕਰ ਮਿੱਠੀ ਹੈ, ਮੈਂ ਕਹਾਂਗਾ ਰੱਬ ਦਾ ਨਾਮ ਮਿੱਠਾ ਹੈ। ਜੇ ਕੋਈ ਮੇਰੇ ਸਾਹਮਣੇ ਕਹੇ ਵੀ ਰੱਬ ਦਾ ਨਾਮ ਮਿੱਠਾ ਕਿ ਦੁੱਧ ਮਿੱਠਾ ਹੈ, ਮੈਂ ਕਹਾਂਗਾ ਨਹੀਂ, ਜਿਹੜਾ ਸਵਾਦ ਰੱਬ ਦੇ ਇਬਾਦਤ ਦੇ ਵਿੱਚੋਂ ਆ ਰਿਹਾ ਨਾ, ਉਹ ਦੁੱਧ ਦੇ ਵਿੱਚ ਕਿੱਥੇ। ਹੁਣ ਇਹ ਕੀ ਹੈ? ਉਹਦੇ ਵਿੱਚੋਂ ਰਸ ਆ ਰਿਹਾ ਹੈ। ਔਰ ਜਿਨ੍ਹਾਂ ਨੂੰ ਇਹ ਰਸ ਆ ਗਿਆ ਨਾ, ਉਹ ਫਿਰ ਸਰੀਰ ਦੇ ਰਸਾਂ ਦਾ ਬਹੁਤਾ ਫਿਕਰ ਨਹੀਂ ਕਰਦੇ। ਤੁਸੀਂ ਵੇਖੋ ਵੀ ਜਿਨ੍ਹਾਂ ਨੂੰ ਬੰਦਗੀ ਇਬਾਦਤ ਦੇ ਵਿੱਚੋਂ ਸੁੱਖ ਮਿਲ ਰਿਹਾ ਹੈ ਨਾ, ਤੇ ਇਤਿਹਾਸ ਦੇ ਉਹਨਾਂ ਸਤਪੁਰਖਾਂ ਦੇ ਸਾਹਮਣੇ ਨਮਨ ਕਰੀਏ ਵੀ ਅਸੀਂ ਤੇ ਜਿਹੜੀ ਮੈਂ ਪਹਿਲਾਂ ਬੇਨਤੀ ਕੀਤੀ ਵੀ ਅਸੀਂ ਤੇ ਗੁਰਦੁਆਰਾ ਸਾਹਿਬ ਆ ਕੇ ਵੀ ਰਸ ਵੇਖ ਰਹੇ ਹਾਂ ਲੰਗਰ ਦੇ ਵਿੱਚ ਹੈ ਕਿ ਨਹੀਂ ਹੈ। ਉਹ ਸਿੱਖ ਵੀ ਸੀ ਜਿਨ੍ਹਾਂ ਨੇ ਦਰਖਤਾਂ ਦੇ ਪੱਤੇ ਧਰੂ ਕੇ ਖਾਧੇ, ਦਰਖਤਾਂ ਦੇ ਪੱਤੇ, ਦਰਖਤਾਂ ਦੇ ਛਿੱਲੜ ਜੰਗਲਾਂ ਦੇ ਵਿੱਚ ਲਾ ਕੇ ਉਹਨਾਂ ਨੇ ਉਬਾਲ ਕੇ ਉਹ ਖਾ ਲਏ। ਤੇ ਉਦੋਂ ਉਹਨਾਂ ਨੂੰ ਖਾ ਕੇ ਵੀ ਨਾ ਦੇਖੋ ਕਿੰਨਾ ਅੰਤਰ ਹੁੰਦਾ ਹੈ, ਜਿਨ੍ਹਾਂ ਦੇ ਜੀਵਨ ਦੇ ਵਿੱਚ ਨਾਮ ਦਾ ਰਸ ਹੋਵੇ ਨਾ, ਕਿੰਨਾ ਅੰਤਰ ਹੁੰਦਾ। ਉਹਨਾਂ ਨੇ ਦਰਖਤਾਂ ਦੇ ਪੱਤੇ, ਛਿੱਲੜ, ਘਾਹ ਫੂਸ ਖਾ ਕੇ ਨਾ ਕਦੇ ਸ਼ਿਕਵਾ ਨਹੀਂ ਕੀਤਾ ਵੀ ਰੱਬਾ ਤੇਰੀ ਸਿੱਖੀ ਨਾਲ ਜੁੜੇ ਦਾ ਕੀ ਲਾਭ, ਤੈਨੂੰ ਸਾਨੂੰ ਘਾਹ ਖਾਣਾ ਪੈ ਰਿਹਾ, ਕੀ ਮਿਲਿਆ ਸਾਨੂੰ ਤੇਰੀ ਸਿੱਖੀ ਦੇ ਨਾਲ ਜੁੜ ਕੇ, ਸਾਨੂੰ ਘਾਹ ਖਾਣਾ ਪੈ ਰਿਹਾ, ਸਾਡੇ ਘਰ ਉਜੜ ਗਏ। ਤੇ ਮੇਰੇ ਵਰਗਾ ਗੁਰਦੁਆਰੇ ਆ ਕੇ 2 ਚਮਚ ਖੰਡ ਘੱਟ ਹੋਣ ਤੇ ਗੁਰੂ ਘਰ ਨੂੰ ਇਹ ਸ਼ਿਕਵਾ ਦੇ ਕੇ ਚਲਾ ਜਾਂਦਾ, ਲੈ ਮਿੱਠਾ ਤੁਹਾਡੇ ਤੋਂ ਪਾਇਆ ਨਹੀਂ ਗਿਆ। ਉਹਦੇ ਦੋਵਾਂ ਦੇ ਵਿੱਚ ਅੰਤਰ ਪਤਾ ਕੀ ਹੈ? ਉਹ ਕੌਮ ਪੰਥ ਦੇ ਵਾਸਤੇ ਜੀ ਰਹੇ ਨੇ, ਗੁਰੂ ਦੇ ਸਿਧਾਂਤ ਦੇ ਵਾਸਤੇ ਜੀ ਰਹੇ ਨੇ। ਅਸੀਂ ਜੀ ਲੰਗਰ ਦੇ ਵਾਸਤੇ ਰਹੇ ਹਾਂ, ਅਸੀਂ ਜੀ ਖਾਣ ਦੇ ਵਾਸਤੇ ਰਹੇ ਹਾਂ। ਉਹਨਾਂ ਨੂੰ ਇਹ ਚੀਜ਼ ਨਾਲ ਫਰਕ ਨਹੀਂ ਪੈਂਦਾ ਵੀ ਸਾਨੂੰ ਕੁਝ ਖਾਣ ਨੂੰ ਮਿਲਿਆ ਨਹੀਂ ਮਿਲਿਆ, ਨਹੀਂ, ਕੋਈ ਫਰਕ ਨਹੀਂ ਪੈਂਦਾ ਇਸ ਚੀਜ਼ ਦੇ ਨਾਲ। ਫਰਕ ਇਸ ਚੀਜ਼ ਨਾਲ ਪੈਂਦਾ ਅਸੀਂ ਸਿਧਾਂਤ ਤੇ ਖੜੇ ਹਾਂ। ਫਰਕ ਇਸ ਚੀਜ਼ ਨਾਲ ਪੈਂਦਾ ਅਸੀਂ ਗੁਰੂ ਦੇ ਹੁਕਮ ਤੇ ਪਹਿਰਾ ਦੇ ਰਹੇ ਹਾਂ। ਸਾਡਾ ਘਰ ਉਜੜਦਾ ਉਜੜ ਜਾਏ, ਸਾਡਾ ਸਰੀਰ ਜਾਂਦਾ ਚਲਿਆ ਜਾਏ, ਕਦੇ ਸਬਬ ਬਣੇ ਨਾ। ਉਹ ਇਤਿਹਾਸ ਦੇ ਬੜਾ ਕਮਾਲ ਦਾ ਇਤਿਹਾਸ ਹੈ, ਉਹਨੂੰ ਕਦੇ ਪੜ੍ਹ ਕੇ ਵੇਖਿਓ। ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਦਾ ਜਿਹੜਾ, ਬਾਬਾ ਬੰਦਾ ਸਿੰਘ ਬਹਾਦਰ ਦੀ 1716 ਦੇ ਵਿੱਚ ਜਿਹੜੀ ਉਹ ਸ਼ਹਾਦਤ ਹੋ ਰਹੀ ਹੈ, ਉਸ ਤੋਂ ਬਾਅਦ ਦਾ ਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿਚਕਾਰ ਦਾ ਜਿਹੜਾ ਸਮਾਂ ਹੈ ਨਾ, ਉਹਨੂੰ ਕਦੇ ਪੜ੍ਹ ਕੇ ਵੇਖਿਓ।
ਔਰ ਇਹ ਇੱਕ ਦੁਖਾਂਤ ਹੈ ਵੀ ਅਸੀਂ ਬੜੀ ਵਾਰ ਨਾ ਇਸ ਇਤਿਹਾਸ ਨੂੰ ਵਿਸਾਰ ਬੈਠੇ ਹਾਂ। ਗੁਰੂ ਸਾਹਿਬਾਨ ਦਾ ਜਿਹੜਾ ਇਤਿਹਾਸ ਹੈ, ਮੈਂ ਨਹੀਂ ਕਹਿੰਦਾ ਵੀ ਉਹ ਮਾੜਾ ਆ, ਪਰ ਉਹਨੂੰ ਅਸੀਂ ਚੇਤਾ ਕਰ ਲੈਂਦੇ ਹਾਂ। ਗੁਰੂ ਸਾਹਿਬਾਨ ਦਾ ਪ੍ਰਕਾਸ਼ ਦਿਹਾੜਾ ਆਇਆ, ਗੁਰਤਾ ਗੱਦੀ ਦਿਵਸ ਆਇਆ, ਸ਼ਹੀਦੀ ਦਿਵਸ ਆਇਆ, ਤੇ ਅਸੀਂ ਉਹਨੂੰ ਚੇਤਾ ਕਰ ਲੈਂਦੇ ਹਾਂ, ਸਾਨੂੰ ਯਾਦ ਹੋ ਜਾਂਦਾ ਹੈ। ਪਰ ਇਹ ਜਿਹੜਾ ਇਤਿਹਾਸ ਹੈ ਨਾ, ਇਹਨੂੰ ਅਸੀਂ ਬੜੀ ਵਾਰ ਯਾਦ ਨਹੀਂ ਕਰ ਪਾਏ, ਪਰ ਇਹ ਇਤਿਹਾਸ ਬੜਾ ਜ਼ਰੂਰੀ ਹੈ। ਇੱਕ ਸਦੀ ਲਗਾਤਾਰ ਕੋਈ ਕੌਮ ਆਪਣੀ ਪਹਿਚਾਣ ਦੇ ਵਾਸਤੇ ਲੜੀ ਹੈ। ਦੁਨੀਆ ਦੇ ਵਿੱਚ ਕੋਈ ਕੌਮ ਇੰਨੀ ਬਹਾਦਰ ਨਹੀਂ ਹੈ। ਇੱਕ ਸਦੀ ਲਗਾਤਾਰ ਘਰ ਨਹੀਂ, ਘਾਟ ਨਹੀਂ, ਕੋਈ ਬਚਾਉਣ ਵਾਲਾ ਨਹੀਂ। ਇਹਦੇ ਵਿੱਚ ਸਿਰਾਂ ਦੇ ਮੁੱਲ ਪੈਂਦੇ ਆ, ਘਰ ਘਾਟ ਉਜਾੜੇ ਜਾਂਦੇ ਆ, ਲੱਖਾਂ ਦੀ ਤਾਦਾਦ ਦੇ ਵਿੱਚ ਸ਼ਹਾਦਤਾਂ ਹੁੰਦੀਆਂ ਨੇ। ਰਸ ਨਹੀਂ ਹੈ ਜੀਵਨ ਦੇ ਵਿੱਚ। ਰਸ ਇੱਕੋ ਹੀ ਹੈ, ਬੰਦਗੀ ਦਾ, ਇਬਾਦਤ ਦਾ, ਉਹਦੇ ਹੁਕਮ ਦਾ, ਉਹਦੇ ਵਿੱਚ ਉਹਨਾਂ ਨੂੰ ਸਵਾਦ ਆ ਰਿਹਾ। ਇਹਨੂੰ ਸਾਹਿਬ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ। ਸਤਿਗੁਰੂ ਕਹਿੰਦੇ RAM ਰਸ ਪੀਆ ਰੇ, ਜਦੋਂ ਦਾ ਜੀਵਨ ਦੇ ਵਿੱਚ ਨਾਮ ਦਾ ਰਸ ਪੀ ਲਿਆ, ਪਰਮਾਤਮਾ ਦੀ ਬੰਦਗੀ ਦਾ ਰਸ ਆ ਗਿਆ, ਤੇ ਕੀ ਜੀਵਨ ਦੇ ਵਿੱਚ ਵਰਤਾਰਾ ਵਰਤਿਆ। ਜਿਹ ਰਸ ਵਿਸਰ ਗਏ ਰਸ ਔਰ, ਸਭ ਕੁਝ ਵਿਸਰ ਗਿਆ। ਕੋਈ ਚੀਜ਼ ਘੱਟ ਵੱਧ ਹੋਵੇ ਕੋਈ ਫਰਕ ਨਹੀਂ ਪੈਂਦਾ। ਇੱਜ਼ਤ, ਹੁਣ ਇਹ ਰਸ ਨਾ ਇਕੱਲਾ ਪਦਾਰਥ ਦਾ ਹੀ ਨਹੀਂ ਹੁੰਦਾ ਜੀ, ਇੱਜ਼ਤ ਦਾ ਵੀ ਰਸ ਹੈ। ਇਹ ਬੰਦਾ ਸਵਾਦ ਲੈਂਦਾ ਨਾ ਵੀ ਮੈਨੂੰ ਇੱਜ਼ਤ ਮਿਲ ਰਹੀ ਹੈ ਕਿ ਨਹੀਂ ਮਿਲ ਰਹੀ, ਮੇਰਾ ਸਤਿਕਾਰ ਹੋ ਰਿਹਾ ਕਿ ਨਹੀਂ ਹੋ ਰਿਹਾ, ਇਹ ਵੀ ਰਸ ਹੈ ਆਪਣਾ। ਕੋਈ ਬੰਦਾ ਇਸੇ ਕਰਕੇ ਨਾਰਾਜ਼ ਹੋ ਜਾਂਦਾ, ਮੈਂ ਗਿਆ ਨਾ ਮੇਰੀ ਇੱਜ਼ਤ ਨਹੀਂ ਕੀਤੀ। ਹੁਣ ਉਹਦੇ ਵਿੱਚੋਂ ਬੰਦਾ ਸਵਾਦ ਭਾਲ ਰਿਹਾ ਵੀ ਮੈਨੂੰ ਸਵਾਦ ਮਿਲੇ। ਪਰ ਜਿਹਦੀ ਸੁਰਤ ਉਸ ਰੱਬ ਦੇ ਵਿੱਚ ਜੁੜ ਗਈ ਨਾ, ਉਹ ਪਰਵਾਹ ਨਹੀਂ ਕਰਦਾ। ਧੰਨ ਗੁਰੂ ਨਾਨਕ ਸਾਹਿਬ ਨੇ ਕਿਸੇ ਨਾਲ ਇਹ ਗਿਲਾ ਸ਼ਿਕਵਾ ਥੋੜ੍ਹੀ ਕੀਤਾ ਵੀ ਤੁਸੀਂ ਮੇਰੇ ਵੱਟੇ ਕਿਉਂ ਮਾਰੇ, ਮੈਂ ਤਾਂ ਤੁਹਾਡਾ ਚੰਗਾ ਕਰ ਰਿਹਾ। ਬਾਬਾ ਜੀ ਕਰ ਸਕਦੇ ਸੀ ਨਾ ਵੀ ਮੈਂ ਤੇ ਤੁਹਾਡੇ ਵਾਸਤੇ ਆਪਣਾ ਘਰ ਛੱਡ ਕੇ ਆਇਆ ਤੇ ਤੁਸੀਂ ਮੇਰੇ ਵੱਟੇ ਮਾਰ ਰਹੇ ਹੋ। ਬਾਬੇ ਨੇ ਕਿਹਾ ਮੈਂ ਉਮੀਦ ਹੀ ਨਹੀਂ ਰੱਖੀ ਤੁਹਾਡੇ ਤੋਂ ਕਦੇ। ਜਿਹੜੇ ਸਤਿਕਾਰ ਵੀ ਦੇ ਰਹੇ ਨੇ ਨਾ, ਤੇ ਮੈਂ ਕਦੇ ਇਹਨਾਂ ਤੋਂ ਇਹ ਉਮੀਦ ਵੀ ਨਹੀਂ ਰੱਖੀ ਤੁਸੀਂ ਮੈਨੂੰ ਸਤਿਕਾਰ ਦਿਓ, ਕਿਉਂਕਿ ਮੈਂ ਨਾ ਤੁਹਾਡੀ ਨਰਾਦਰੀ ਤੋਂ ਡਰਦਾ ਤੇ ਨਾ ਮੈਨੂੰ ਤੁਹਾਡੇ ਸਤਿਕਾਰ ਦੀ ਭੁੱਖ ਹੈ। ਮੈਂ ਤੇ ਜਿਸ ਕੰਮ ਦੇ ਵਾਸਤੇ ਤੁਰਿਆ ਉਹ ਕੰਮ ਕਰਨਾ ਹੈ। ਤੁਸੀਂ ਮੈਨੂੰ ਚੰਗਾ ਕਹਿਣਾ ਚੰਗਾ ਕਹੋ, ਤੁਸੀਂ ਮੈਨੂੰ ਮਾੜਾ ਕਹਿਣਾ ਮਾੜਾ ਕਹੋ, ਤੁਸੀਂ ਮੈਨੂੰ ਭੂਤਨਾ ਕਹਿਣਾ, ਬੇਤਾਲਾ ਕਹਿਣਾ, ਪਾਗਲ ਕਹਿਣਾ, ਬੋਰਾ ਕਹਿਣਾ, ਮੇਰਾ ਇਰਾਦਾ ਇੰਨਾ ਪੱਕਾ ਹੈ ਵੀ ਤੁਹਾਡੇ ਬੋਲ ਮੈਨੂੰ ਮੇਰੇ ਇਰਾਦੇ ਤੋਂ ਨਹੀਂ ਡਿਗਾ ਸਕਦੇ।
ਮੈਨੂੰ ਇਹਨਾਂ ਚੀਜ਼ਾਂ ਦੀ ਭੁੱਖ ਨਹੀਂ ਹੈ। ਇਹਨੂੰ ਕਿਹਾ ਜਿਹ ਰਸ ਬਿਸਰ ਗਏ ਰਸ, ਸਭ ਕੁਝ ਭੁੱਲ ਗਏ। ਸ਼ਬਦ ਦਾ ਪਹਿਲਾ ਪਦਾ ਹੈ ਜੀ, ਰੇ ਮਨ ਤੇਰੋ ਕੋਏ ਨਹੀਂ, ਖਿੰਚ ਲਏ ਜਿਨ ਭਾਰ। ਬੜੀ ਪਿਆਰੀ ਗੱਲ ਹੈ। ਮਹਾਰਾਜ ਕਹਿੰਦੇ ਵੀ ਆਪਣੇ ਆਪ ਨੂੰ ਇਹ ਗੱਲ ਸਮਝਾ। ਬਾਬਾ ਕਬੀਰ ਸਾਹਿਬ ਕਹਿੰਦੇ ਆਪਣੇ ਆਪ ਨੂੰ ਇਹ ਗੱਲ ਸਮਝਾ, ਐ ਮੇਰੇ ਮਨਾ, ਦੁਨੀਆ ਦੇ ਵਿੱਚ ਤੇਰਾ ਕੋਈ ਵੀ ਨਹੀਂ। ਜਿਨ੍ਹਾਂ ਦੀ ਖਾਤਰ ਤੂੰ ਭਾਰ ਖਿੱਚ ਕੇ ਆਪਣੇ ਸਿਰ ਦੇ ਉੱਪਰ ਰੱਖ ਰਿਹਾ ਹੈ ਨਾ, ਇਹਨਾਂ ਦੇ ਵਿੱਚੋਂ ਤੇਰਾ ਕੋਈ ਵੀ ਨਹੀਂ ਹੈ। ਭਾਰ ਖਿੱਚਣ ਦਾ ਭਾਵ ਵੀ ਬੰਦਾ ਇਕੱਲਾ ਤੁਰਿਆ ਜਾ ਰਿਹਾ, ਬੜਾ ਵਧੀਆ, ਇਹਨੇ ਦੂਜੇ ਦਾ ਭਾਰ ਚੁੱਕ ਕੇ ਵੀ ਆਪਣੇ ਸਿਰ ਉੱਪਰ ਰੱਖ ਲਿਆ, ਤੁਰਨਾ ਔਖਾ ਹੋ ਗਿਆ। ਇਹਦਾ ਭਾਵ ਇਹ ਨਹੀਂ ਹੈ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਅਦਾ ਕਰਨੀਆਂ ਬੜੀਆਂ ਜ਼ਰੂਰੀ ਨੇ, ਅਦਾ ਕਰੋ। ਪਰਿਵਾਰ ਦੀ ਪਰਵਰਿਸ਼ ਕਰਨੀ, ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨੂੰ ਬੜੇ ਚੰਗੇ ਤਰੀਕੇ ਨਾਲ ਨਿਭਾਉਣਾ ਸਾਡਾ ਫਰਜ਼ ਹੈ। ਪਰ ਜਦੋਂ ਬੰਦਾ ਆਪਣੇ ਪਰਿਵਾਰ ਦੀ ਖਾਤਰ ਪਾਪ ਕਰਦਾ ਹੈ ਨਾ, ਜਦੋਂ ਆਪਣੇ ਪਰਿਵਾਰ ਨੂੰ ਪਾਲਣ ਦੇ ਵਾਸਤੇ ਦੂਜੇ ਤੋਂ ਖੋ ਕੇ ਲੁੱਟ ਕੇ ਲੈ ਕੇ ਆਉਂਦਾ ਨਾ, ਇਹਨੂੰ ਕਿਹਾ ਵੀ ਜਿਨ੍ਹਾਂ ਦੀ ਖਾਤਰ ਤੂੰ ਲੁੱਟ ਰਿਹਾ ਨਾ, ਇਹਨਾਂ ਨੇ ਨਾਲ ਨਹੀਂ ਨਿਭਣਾ। ਖਿੰਚ ਲਏ ਜਿਨ ਭਾਰ, ਜਿਨ੍ਹਾਂ ਦੀ ਖਾਤਰ ਤੂੰ ਪਾਪਾਂ ਦੀ ਪੰਡ ਸਿਰ ਤੇ ਰੱਖ ਲਈ ਹੈ ਨਾ, ਨਫ਼ਰਤ ਦੁਨੀਆ ਦੇ ਨਾਲੋਂ ਲੜ ਰਹੇ ਆ, ਬੇਈਮਾਨੀਆਂ ਕਰ ਰਹੇ ਆ, ਇਹਨਾਂ ਨੇ ਨਾਲ ਨਹੀਂ ਨਿਭਣਾ। ਇੱਕ ਬੜਾ ਪਿਆਰਾ ਸ਼ਬਦ ਹੈ ਸਾਹਿਬ ਦੀ ਬਾਣੀ ਦੇ ਵਿੱਚ, ਸਤਿਗੁਰੂ ਕਹਿੰਦੇ ਬਹੁ ਪਰਪੰਚ ਕਰ ਪਰ ਧਨ ਲਾਵੇ। ਪਰਪੰਚ ਬੜੇ ਤਰੀਕਿਆਂ ਦੇ ਨਾਲ, ਲੁੱਟ ਕਰਕੇ, ਬੇਈਮਾਨੀ ਕਰਕੇ, ਝੂਠ ਬੋਲ ਕੇ, ਪਰ ਧਨ ਆਪਣਾ ਨਹੀਂ, ਹੱਕ ਦਾ ਕਮਾ ਕੇ ਜਿੰਨਾ ਮਰਜ਼ੀ ਲਾ, ਕੋਈ ਫਰਕ ਨਹੀਂ ਪੈਂਦਾ, ਪਰਾਇਆ ਲੈ ਕੇ ਆਉਂਦਾ। ਬਹੁ ਪਰਪੰਚ ਕਰ ਪਰ ਧਨ ਲਿਆਵੇ, ਸੁਤ ਦਾਰਾ ਪੈ ਆਨ ਲੁਟਾਵੇ। ਲੁਟਾ ਦਿੱਤਾ, ਆਪਣਿਆਂ ਦੇ ਉੱਤੇ ਵਾਰ ਦਿੱਤਾ, ਬੜਾ ਖੁਸ਼ ਹੋ ਰਿਹਾ। ਤੇ ਇੱਕ ਗੱਲ ਜ਼ਰੂਰ ਚੇਤਾ ਰੱਖੀ, ਜਿਨ੍ਹਾਂ ਨੇ ਖਾਧਾ ਆ ਇਹਦਾ ਖਮਿਆਜਾ ਉਹਨਾਂ ਨੇ ਨਹੀਂ ਭੁਗਤਣਾ। ਜੋ ਕੁਝ ਤੂੰ ਖਾ ਕੇ ਜਿਨ੍ਹਾਂ ਦੇ ਉੱਤੇ ਲੁਟਾ ਦਿੱਤਾ ਨਾ, ਇਹਨਾਂ ਦਾ ਖਮਿਆਜਾ ਉਹਨਾਂ ਨੇ ਨਹੀਂ ਭੁਗਤਣਾ, ਇਹਦਾ ਭੁਗਤਣਾ ਤੈਨੂੰ ਪੈਣਾ, ਕਿਉਂਕਿ ਲੈ ਕੇ ਤੂੰ ਆਇਆ। ਸਾਹਿਬ ਦੀ ਬਾਣੀ ਦਾ ਇਸੇ ਸ਼ਬਦ ਦਾ ਅਗਲਾ ਵਚਨ ਸਤਿਗੁਰੂ ਕਹਿੰਦੇ, ਮਨ ਮੇਰੇ ਭੂਲੇ ਕਪਟ ਨਾ ਕੀਜੈ। ਮਨਾ ਭੁੱਲਿਆ ਸਮਝਾ, ਨਾ ਕਰਿਆ ਕਰ ਕਪਟ, ਨਾ ਕਰਿਆ ਕਰ ਬੇਈਮਾਨੀ, ਨਾ ਲੁੱਟਿਆ ਕਰ ਕਿਸੇ ਤੋਂ। ਕਿਉਂ? ਅੰਤ ਨਿਵੇਰਾ ਤੇਰੇ ਜੀ ਪੈ ਲੀਜੈ। ਅੰਤ ਨੂੰ ਸਮਾਂ ਇਹ ਆਏਗਾ, ਉਹ ਸਬਬ ਇਦਾਂ ਦਾ ਬਣੇਗਾ ਵੀ ਜੋ ਕੁਝ ਤੂੰ ਕੀਤਾ ਨਾ, ਤੇਰੇ ਜੀ ਤੋਂ ਇਹ ਸਭ ਕੁਝ ਕੱਢਿਆ ਜਾਏਗਾ, ਤੇਰੇ ਅੰਦਰੋਂ ਇਹ ਸਭ ਦਾ ਹਿਸਾਬ ਕੀਤਾ ਜਾਏਗਾ।
ਇਹਦੀ ਅਗਲੀ ਪੰਕਤੀ, ਤੇਰਾ ਸਰੀਰ ਘਟਦਾ ਜਾ ਰਿਹਾ। ਸਰੀਰ ਜਵਾਨੀ ਸੀ, ਤੂੰ ਜ਼ੋਰ ਦੇ ਨਾਲ ਸਭ ਕੁਝ ਕਰਦਾ ਰਿਹਾ, ਇੱਧਰੋਂ ਕਮਾ ਕੇ ਲੈ ਕੇ, ਉੱਧਰੋਂ ਕਮਾ ਕੇ ਲੈ ਕੇ ਆਇਆ। ਹੌਲੀ ਹੌਲੀ ਕੀ ਹੋਇਆ? ਤੇਰੇ ਸਰੀਰ ਦੇ ਵਿੱਚੋਂ ਬਲ ਘਟਣਾ ਸ਼ੁਰੂ ਹੋ ਗਿਆ। ਜ਼ਰਾ ਜਨਾਵੈ, ਜਰ ਦਾ ਭਾਵ ਬੁਢੇਪਾ, ਬੁਢੇਪਾ ਆਉਣਾ ਸ਼ੁਰੂ ਹੋ ਗਿਆ। ਤੇ ਜਿੱਦਾਂ ਹੀ ਬੁਢੇਪਾ ਆਉਣਾ ਸ਼ੁਰੂ ਹੋਇਆ ਨਾ, ਇਹ ਬਚਨ ਸਾਹਿਬ ਦੀ ਬਾਣੀ ਦਾ, ਸਤਿਗੁਰੂ ਕਹਿੰਦੇ ਤੇਰੀ ਓਕ ਕੋਈ ਪਾਣੀਓ ਨਾ ਪਾਵੇ। ਓਕ ਦਾ ਭਾਵ ਬੁੱਕ, ਜਿਨ੍ਹਾਂ ਦੀ ਖਾਤਰ ਤੂੰ ਪਰਪੰਚ ਕੀਤੇ, ਜਿਨ੍ਹਾਂ ਦੀ ਖਾਤਰ ਤੂੰ ਬੇਈਮਾਨੀ ਕੀਤੀ, ਜਿਨ੍ਹਾਂ ਦੀ ਖਾਤਰ ਤੂੰ ਲੜਦਾ ਰਿਹਾ, ਜਿਨ੍ਹਾਂ ਦੀ ਖਾਤਰ ਤੂੰ ਝੂਠ ਬੋਲਦਾ ਰਿਹਾ, ਇੱਕ ਸਮਾਂ ਉਹ ਆਏਗਾ ਇਹਨਾਂ ਨੇ ਤੇਰੀ ਬੁੱਕ ਦੇ ਵਿੱਚ ਪਾਣੀ ਤੱਕ ਨਹੀਂ ਪਾਉਣਾ। ਇਹਨੂੰ ਸਾਹਿਬ ਨੇ ਕਿਹਾ, ਰੇ ਮਨ ਤੇਰੋ ਕੋਇ ਨਹੀਂ, ਖਿੰਚ ਲਏ ਜਿਨ ਭਾਰ, ਜਿਨ੍ਹਾਂ ਦਾ ਭਾਰ ਤੂੰ ਖਿੱਚੀ ਫਿਰ ਰਿਹਾ ਨਾ। ਮੈਂ ਫਿਰ ਇੱਥੇ ਬੇਨਤੀ ਕਰ ਦਵਾਂ, ਇਮਾਨਦਾਰੀ ਦੇ ਨਾਲ ਕਮਾਉਣਾ ਬੜੀ ਚੰਗੀ ਗੱਲ ਹੈ, ਪਰ ਬੇਈਮਾਨੀ ਦੇ ਨਾਲ ਕਮਾ ਕੇ ਪਾਪਾਂ ਦੀ ਪੰਡ ਸਿਰ ਤੇ ਨਾ ਰੱਖਿਓ, ਘੱਟ ਖਾ ਲਿਓ, ਘੱਟ ਖਾ ਲਓ, ਇਸ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ। ਆਪਣੀਆਂ ਜ਼ਰੂਰਤਾਂ ਨੂੰ ਘੱਟ ਕਰ ਲਈਏ, ਕੋਈ ਫਰਕ ਨਹੀਂ ਪੈਂਦਾ, ਪਰ ਬੇਈਮਾਨੀ ਕਰਕੇ ਪਾਪਾਂ ਦੀ ਪੰਡ ਸਿਰ ਤੇ ਨਾ ਰੱਖੀਏ। ਇਹ ਗੱਲ ਸਾਹਿਬ ਨੇ ਸਾਨੂੰ ਬਾਰ-ਬਾਰ ਸਮਝਾਈ ਹੈ, ਪਾਪ ਕਮਾਉਂਦੇ ਆ ਤੇਰਾ ਕੋਈ ਨਾ ਬੇਲੀ ਰਾਮ। ਅੱਜ ਭਾਵੇਂ ਲੋਕ ਕਰ ਰਹੇ ਆ, ਪਰ ਜਿਸ ਦਿਨ ਇਸ ਪਾਪਾਂ ਦਾ ਖਮਿਆਜਾ ਭੁਗਤਣਾ ਪਿਆ ਨਾ, ਕਿਸੇ ਨੇ ਨਾਲ ਨਹੀਂ ਖੜਨਾ, ਕੋਈ ਸਾਥ ਨਹੀਂ ਦੇਗਾ। ਰੇ ਮਨ ਤੇਰੋ ਕੋਇ ਨਹੀਂ, ਖਿੰਚ ਲਏ ਜਿਨ ਭਾਰ, ਬ੍ਰਿਖ ਬਿਰਖ ਬਸੇਰੋ ਪੰਖ ਕੋ, ਤੈਸੋ ਇਹ ਸੰਸਾਰ। ਜਿਨ੍ਹਾਂ ਦੀ ਖਾਤਰ ਤੂੰ ਸਾਰਾ ਕੁਝ ਕਰ ਰਿਹਾ, ਤੇਰੀ ਅਸਲ ਜ਼ਿੰਦਗੀ ਤੇ ਇਹ ਹੈ ਜਿਵੇਂ ਇੱਕ ਪੰਖੀ ਦਾ ਬਸੇਰਾ ਦਰਖਤ ਦੇ ਉੱਪਰ ਹੈ। ਬਸ ਜਦੋਂ ਤੱਕ ਆਲਣਾ ਪਾਇਆ, ਬੜੀ ਮਿਹਨਤ ਦੇ ਨਾਲ ਆਲਣਾ ਪਾਇਆ, ਤੇ ਸਮਾਂ ਇਹ ਹੈ ਵੀ ਕੁਝ ਦਿਨਾਂ ਬਾਅਦ ਇਹਨੂੰ ਛੱਡ ਕੇ ਤੁਰ ਜਾਣਾ। ਉਹ ਇਹ ਦੇਖੋ, ਇਹਦੇ ਵਿੱਚੋਂ ਵੀ ਨਾ ਬੜੀ ਪਿਆਰੀ ਗੱਲ ਚਲੋ ਸਾਹਿਬ ਨੇ ਬਖਸ਼ਿਸ਼ ਕੀਤੀ। ਸਾਹਿਬ ਨੇ ਦੋ ਚੀਜ਼ਾਂ ਦੀ ਉਦਾਹਰਣ ਦਿੱਤੀ, ਪੰਖੀ ਤੇ ਬਿਰਖ। ਇੱਕ ਤੇ ਭਾਵੇਂ ਜਾਨਵਰ ਹੈ ਤੇ ਉਹ ਸਾਨੂੰ ਤੇ ਸਰਦਾਰ ਕਿਹਾ ਨਾ ਇਨਸਾਨ ਨੂੰ ਦੁਨੀਆ ਦਾ, ਪਰ ਉਹਨਾਂ ਦੇ ਵਿੱਚੋਂ ਨਾ ਸਾਨੂੰ ਜੀਵਨ ਦੀ ਸਲੀਕਾ ਬੜੇ ਕਮਾਲ ਦਾ ਮਿਲਦਾ।
ਉਹਨਾਂ ਦੇ ਅੰਦਰ ਮੋਹ ਹੈ, ਪਰ ਸਾਡੇ ਵਰਗਾ ਨਹੀਂ ਹੈ। ਸ਼ਾਇਦ ਤਾਂ ਸਾਡੇ ਵਰਗੀਆਂ ਚਿੰਤਾਵਾਂ ਵੀ ਉਹਨਾਂ ਨੂੰ ਨਹੀਂ ਹੈ। ਮੈਂ ਸਿਰਫ ਇੱਕ ਗੱਲ ਆਈ, ਹੋ ਸਕਦਾ ਤੁਸੀਂ ਨਾ ਸਹਿਮਤ ਹੋ ਉਹਦੇ ਨਾਲ, ਬਸ ਸਿਰਫ ਮੈਂ ਇੱਕ ਬੇਨਤੀ ਕਰਦਾ ਵੀ ਉਹਨਾਂ ਨੇ ਨਾ ਆਲਣਾ ਬਣਾਇਆ ਬੜੇ ਚਾਅ ਦੇ ਨਾਲ। ਉਹਨੂੰ ਬੜਾ ਚਾਅ ਹੁੰਦਾ, ਤੁਸੀਂ ਵੇਖਿਓ ਕਦੇ ਪੰਛੀ ਜਦੋਂ ਇੱਕ ਇੱਕ ਉਹ ਇਕੱਠਾ ਕਰਕੇ ਨਾ, ਤੁਣਕਾ ਇਕੱਠਾ ਕਰ ਕਰਕੇ ਆਪਣਾ ਘਰ ਬਣਾਉਂਦੇ ਆ। ਉਸ ਘਰ ਦੇ ਵਿੱਚ ਉਹਨਾਂ ਦੇ ਬੱਚੇ, ਉਹਨਾਂ ਚੁੱਗਾ ਦੂਰ ਤੋਂ ਲੈ ਕੇ ਆਏ, ਉਹਨਾਂ ਦੇ ਮੂੰਹ ਦੇ ਵਿੱਚ ਬੜੇ ਪਿਆਰ ਦੇ ਨਾਲ ਪਾਇਆ। ਕਦੋਂ ਤੱਕ? ਜਦੋਂ ਤੱਕ ਉਹ ਉੱਡਣਾ ਨਹੀਂ ਸਿੱਖਦੇ। ਜਿਸ ਦਿਨ ਉਹਨੂੰ ਪਤਾ ਲੱਗ ਗਿਆ ਨਾ ਵੀ ਇਹ ਉੱਡ ਸਕਦਾ, ਉਸ ਤੋਂ ਬਾਅਦ ਨਹੀਂ ਲਾਹ ਕੇ ਦਿੰਦੇ ਉਹ। ਉਹ ਕਹਿੰਦੇ ਵੀ ਹੁਣ ਕਰ ਆਪੇ। ਤੇ ਇਹ ਗੱਲ ਕਿਤੇ ਆਪਣੇ ਜੀਵਨ ਦੇ ਵਿੱਚ ਲਾਗੂ ਕਰੀਏ ਨਾ, ਅਸੀਂ ਤੇ ਆਪਣੇ ਪਰਿਵਾਰ ਦੀ ਬੱਚਿਆਂ ਦੇ ਛੱਡੋ, ਅਸੀਂ ਤੇ ਅਗਲੀਆਂ ਪੀੜ੍ਹੀਆਂ ਤੇ ਇੱਦਾਂ ਸੈੱਟ ਕਰਕੇ ਰੱਖਦੇ ਨਾ ਵੀ ਇਹ ਤੋਂ ਬਾਅਦ ਇਹ, ਇਹ ਤੋਂ ਬਾਅਦ ਇਹ। ਕਹਿੰਦਾ ਨਾ, ਸਾਡਾ ਵਜੂਦ ਉਦੋਂ ਤੱਕ ਸੀ ਜਦੋਂ ਤੱਕ ਤੂੰ ਇੱਥੇ ਬੈਠਾ ਸੀ। ਹੁਣ ਤੂੰ ਉੱਡ ਸਕਦਾ ਆ। ਤੇ ਇਹ ਜੀਵ ਵਿਗਿਆਨ ਵਾਲੇ ਇਹ ਲਿਖਦਾ ਵੀ ਜਦੋਂ ਉੱਡਣਾ ਸਿੱਖਿਆ, ਉਹ ਧੱਕਾ ਮਾਰ ਕੇ ਬਾਹਰ ਕਰ ਦਿੰਦੇ ਵੀ ਹੁਣ ਤੂੰ ਆਪ ਕਰ, ਉੱਡ, ਡਿੱਗ, ਖਾ, ਪੀ, ਹੁਣ ਤੇਰੀ ਜ਼ਿੰਮੇਵਾਰੀ ਹੈ। ਜਦੋਂ ਤੱਕ ਸਾਡੀ ਜ਼ਿੰਮੇਵਾਰੀ ਸੀ, ਅਸੀਂ ਅਦਾ ਕੀਤੀ। ਅਸੀਂ ਤੇ ਬੇਈਮਾਨੀਆਂ ਕਰ ਕਰਕੇ ਜੇ ਮੇਰੇ ਪੁੱਤਰ ਨੂੰ ਨਾ ਦੇ ਦਿੱਤਾ ਤੇ ਪੋਤਰੇ ਦਾ ਕੀ ਹੋਏਗਾ, ਜੇ ਪੋਤਰੇ ਨੂੰ ਦੇ ਦਿੱਤਾ ਅੱਗੇ ਉਹਦਾ ਕੀ ਹੋਏਗਾ। ਅਸੀਂ ਇਸੇ ਜ਼ਿੰਦਗੀ ਦੇ ਇਸੇ ਫਿਕਰ ਦੇ ਵਿੱਚ ਸਾਰੀ ਜ਼ਿੰਦਗੀ ਨੂੰ ਡੁਬੋ ਕੇ ਰੱਖ ਦਿੱਤਾ। ਸਤਿਗੁਰੂ ਕਹਿੰਦੇ, ਬਿਰਖ ਬਸੇਰੋ ਪੰਖ ਕੋ ਤੈਸੋ ਇਹ ਸੰਸਾਰ, ਔਰ ਮੁਏ ਕਿਆ ਰੋਈਐ ਜੋ ਆਪਾ ਥਿਰ ਨਾ ਰਹਾਏ। ਸਾਹਿਬ ਕਹਿੰਦੇ ਦੂਜਿਆਂ ਦੇ ਜਾਣ ਦਾ ਦੁੱਖ ਤੇ ਤਾਂ ਕਰੀਏ ਨਾ ਜੇ ਅਸੀਂ ਥਿਰ ਰਹਿਣਾ। ਜਾਣਾ ਅਸੀਂ ਵੀ ਇਸ ਦੁਨੀਆ ਤੋਂ, ਜੋ ਉਪਜੈ ਸੋ ਬਿਨਸ ਹੈ, ਦੁੱਖ ਕਰ ਰੋਵੈ ਬਲਾਏ। ਇੱਕ ਦੁਨੀਆ ਦਾ ਦਸਤੂਰ ਹੈ, ਜੋ ਇਸ ਦੁਨੀਆ ਤੇ ਆਇਆ ਉਹਨੇ ਜਾਣਾ ਹੀ ਹੈ। ਤੇ ਜੇ ਕਿਸੇ ਦੀ ਜ਼ਿੰਦਗੀ ਦਾ ਜਾਣ ਦਾ ਦੁੱਖ ਹੈ ਨਾ, ਤੇ ਉਸ ਦੁੱਖ ਦੇ ਵਿੱਚੋਂ ਇਹ ਸਿੱਖ ਲਈਏ ਵੀ ਇਸ ਇਨਸਾਨ ਦਾ ਸਾਡੇ ਸਾਹਮਣੇ ਸਫ਼ਰ ਪੂਰਾ ਹੋ ਗਿਆ ਤੇ ਸਫ਼ਰ ਸਾਡਾ ਵੀ ਪੂਰਾ ਹੋ ਜਾਣਾ ਤੇ ਅਸੀਂ ਵੀ ਆਪਣੇ ਜੀਵਨ ਨੂੰ ਸਵਾਰ ਲਈਏ। ਸਾਹਿਬ ਦੀ ਬਾਣੀ ਦਾ ਇੱਕ ਜ਼ਿਕਰ ਹੈ, ਮਹਾਰਾਜ ਕਹਿੰਦੇ, ਡੂਬੋਗੇ ਰੇ ਬਾਪੁਰੇ ਬਹੁ ਲੋਗਨ ਕੇ ਕਾਨ, ਪਾਰੋਸੀ ਕੇ ਜੋ ਹੁਆ ਤੂੰ ਆਪਣੇ ਭੀ ਜਾਨ। ਜੋ ਕੁਝ ਤੇਰੇ ਗੁਆਂਢ ਦੇ ਵਿੱਚ ਵਾਪਰਿਆ ਨਾ, ਇੱਕ ਦਿਨ ਤੇਰੇ ਨਾਲ ਵੀ ਵਾਪਰੇਗਾ, ਤੇਰੇ ਘਰ ਦੇ ਵਿੱਚ ਵੀ ਆਏਗੀ ਇਹ ਮੌਤ। ਤੇ ਕਿਉਂ ਨਾ ਆਪਣੇ ਜੀਵਨ ਨੂੰ ਸਵਾਰ ਲੈ। ਜਹ ਤੇ ਉਪਜੀ ਤਹ ਰਚੀ ਪੀਵਤ ਮਰਦਨ ਲਾਗ। ਸਾਹਿਬ ਨੇ ਬਖਸ਼ਿਸ਼ ਕੀਤੀ ਜਿਹੜੇ ਇਨਸਾਨ ਆਪਣੇ ਜੀਵਨ ਦੇ ਵਿੱਚ ਇਸ ਮਨ ਨੂੰ ਉਸ ਪ੍ਰਭੂ ਦੀ ਯਾਦ ਦੇ ਵਿੱਚ ਜੋੜ ਕੇ ਉਸ ਪਰਮਾਤਮਾ ਦੇ ਨਾਮ ਰਸ ਨੂੰ ਪੀ ਲੈਂਦੇ ਆ, ਉਸ ਨੂੰ ਸਿਮਰ ਲੈਂਦੇ ਆ। ਤੇ ਕਹਿ ਕਬੀਰ ਚਿਤ ਚੇਤਿਆ RAM ਸਿਮਰ ਬੈਰਾਗ।
ਉਸ ਰੱਬ ਨੂੰ ਆਪਣੇ ਜੀਵਨ ਦੇ ਵਿੱਚ ਚੇਤਾ ਕਰਕੇ, ਯਾਦ ਕਰਕੇ, ਪਰਮਾਤਮਾ ਨੂੰ ਸਿਮਰ ਕੇ ਆਪਣੇ ਜੀਵਨ ਨੂੰ ਬੁਰਿਆਈਆਂ ਦੇ ਵਿੱਚੋਂ ਬਾਹਰ ਕੱਢ ਕੇ ਜੀਵਨ ਨੂੰ ਸੌਖਾ ਬਣਾਈਏ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ, ਬਖਸ਼ਿਸ਼ ਕਰਨ, ਭੁੱਲਾਂ ਗਲਤੀਆਂ ਦੀ ਖਿਮਾ।